ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿੱਦਾਂ ਆਪਾਂ ਅਚਾਰ ਪਾਉਣੇ ਆ, ਤਾਂ ਇੱਕ ਗੱਲ ਮੈਂ ਕਲੀਅਰ ਕਰਨੀ ਚਾਹਣਾ, ਤਾਂ ਜਿਹੜੇ ਤੇ ਜਿਹੜੇ ਤਾਂ ਭਰਾ ਮੱਝਾਂ ਰੱਖਦੇ ਨੇ, ਜੇ ਤਾਂ ਉਹ ਅਚਾਰ ਪਾਉਣਾ ਚਾਹੁੰਦੇ ਨੇ ਤਾਂ ਮਿਹਨਤ ਕਰ ਸਕਦੇ ਨੇ। ਕਹਿਣ ਦਾ ਮਤਲਬ ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜਾ ਅਚਾਰ ਹੈ ਮੱਕੀ ਦਾ ਮੱਝ ਨੂੰ ਖਰਾਬ ਕਰਦਾ ਹੀ ਕਰਦਾ। ਜੇ ਤੁਸੀਂ ਚੰਗੀ ਧਿਆਨ ਨਾਲ ਪਾ ਲਓਗੇ, ਮਿਨਰਲ ਮਿਕਸਚਰ ਪਾ ਲਓਗੇ, ਟੌਕਸਿਨ ਬਾਈਂਡਰ ਪਾ ਲਓਗੇ, ਰਲਾ ਰਲਾ ਕੇ ਹਰਾ ਤੂੜੀ ਫੀਡ ਪਾ ਲਓਗੇ ਅਚਾਰ ਦੇ ਨਾਲ, ਤਾਂ ਦਸ ਕੁ ਕਿਲੋ ਅਚਾਰ ਮੱਝ ਆ ਜਿਹੜੀ ਚੱਲ ਜਾਂਦੀ ਆ, ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਉਹਦਾ ਮਿਲੂਗਾ। ਪਰ ਜੇ ਅਚਾਰ ਪੱਟਿਆ ਤੇ ਟੋਕਰੇ ਭਰ ਭਰ ਆਪਾਂ ਮੱਝਾਂ ਮੂਹਰੇ ਪਾਉਣਾ, ਫੀਡ ਨਹੀਂ ਪਾਉਣੀ, ਮਿਨਰਲ ਮਿਕਸਚਰ ਨਹੀਂ ਪਾਉਣਾ, ਟੌਕਸਿਨ ਬਾਈਂਡਰ ਨਹੀਂ ਪਾਉਣਾ, ਤਾਂ ਅਚਾਰ ਆ ਜਿਹੜੇ ਤੁਹਾਡੀ ਮੱਝ ਨੂੰ ਖਰਾਬ ਕਰੂਗਾ, ਤਾਂ ਉਹ ਭਰਾ ਮੱਝਾਂ ਵਾਸਤੇ ਅਚਾਰ ਨਾ ਹੀ ਪਾਇਓ। ਪਰ ਜਿਹੜੇ ਭਰਾ ਸ਼ੌਂਕੀ ਨੇ, ਚੀਜ਼ਾਂ ਨੂੰ ਬੈਲੈਂਸ ਕਰਕੇ ਅਚਾਰ ਪਾਉਂਦੇ ਨੇ, ਤਾਂ ਉੱਥੇ ਮੱਝ ਨੂੰ ਵੀ ਅਚਾਰ ਕੋਈ ਮਾੜੀ ਚੀਜ਼ ਨਹੀਂ, ਆਪਣਾ ਕਾਫੀ ਫੀਡ ਦਾ ਪੈਸਾ ਬਚਤ ਹੁੰਦਾ, ਕਿਉਂਕਿ ਅਨਾਜ ਦਾ ਇੱਕ ਸਭ ਤੋਂ ਵੱਡਾ ਸੋਰਸ ਆਪਣਾ ਮੱਕੀ ਦਾ ਅਚਾਰ ਆ ਜਾਂਦਾ। ਦੂਜੇ ਨੰਬਰ ਤੇ ਜਿਹੜੇ ਭਰਾ ਗਾਈਆਂ ਰੱਖਦੇ ਨੇ, ਜਿਹੜੇ ਤਾਂ ਹੁਣ ਵੱਡੇ ਫਾਰਮ ਵਾਲੇ ਨੇ, ਉਹਨਾਂ ਭਰਾਵਾਂ ਨੂੰ ਪਤਾ ਹੁੰਦਾ ਵੀ ਕਿਹੜੀ ਵੈਰਾਈਟੀ ਬੀਜਣੀ ਆ, ਕਦੋਂ ਅਚਾਰ ਪਾਉਣਾ। ਜਿਹੜੇ ਆਪਣੇ ਆਮ ਘਰਾਂ ਦੇ ਵਿੱਚ ਹੁੰਦਾ, ਆਪਾਂ ਕੱਲੀ ਹਰਾ ਟਾਂਡਾ ਵੱਢ ਕੇ ਦੱਬਤਾ ਜਾਂ ਉਹਨੂੰ ਅਚਾਰ ਨਹੀਂ ਕਹਿੰਦੇ ਆਪਾਂ। ਜੇ ਚੰਗੀ ਤੁਹਾਡੀ ਵੈਰਾਈਟੀ ਹੋਊ, ਜੇ ਚੰਗਾ ਛੱਲੀ ਦੇ ਵਿੱਚ ਦਾਣਾ ਹੋਊ, ਫੇਰ ਹੀ ਕਿਤੇ ਜਾ ਕੇ ਅਚਾਰ ਆ ਜਿਹੜਾ ਅਨਾਜ ਆ ਉਹ ਆਪਣੇ ਪਸ਼ੂ ਨੂੰ ਮਿਲੂਗਾ। ਕਿਉਂਕਿ ਜਿਹੜਾ ਇਹ ਇਕੱਲਾ ਅਚਾਰ ਹੁੰਦਾ, ਇਹ ਤੇ ਕੋਈ ਪ੍ਰੋਟੀਨ ਬਹੁਤ ਹੀ ਜ਼ਿਆਦਾ ਘੱਟ ਮਾਤਰਾ ਦੇ ਵਿੱਚ ਹੁੰਦਾ ਹੈ। ਪ੍ਰੋਟੀਨ ਦਾ ਬੈਸਟ ਸੋਰਸ ਨਹੀਂ ਹੈਗਾ ਇਹ, ਸੋਰਸ ਹੈਗਾ ਕਾਰਬੋਹਾਈਡਰੇਟ ਹੈਗਾ, ਸਟਾਰਚ ਹੈਗਾ, ਅਨਾਜ ਦਾ ਸੋਰਸ ਆ ਇਹ, ਅਨਾਜ ਦਿੰਦਾ ਆਪਣੇ ਪਸ਼ੂ ਨੂੰ ਇਹ, ਜਿੱਦਾਂ ਕਣਕ ਮੱਕੀ ਹੋ ਗਈ। ਤਾਂ ਭਰਾਵੋ, ਜਦੋਂ ਵੀ ਤੁਸੀਂ ਅਚਾਰ ਪਾਉਣਾ ਹੈ, ਤਾਂ ਅੱਜ ਆਪਾਂ ਸਪੈਸ਼ਲ ਕੱਲੀ ਗੱਲ ਕਰ ਰਹੇ ਹਾਂ ਵੈਰਾਈਟੀ ਤੇ। ਆਪਾਂ ਨੂੰ ਚਾਰ ਪੰਜ ਸਾਲ ਹੋ ਗਏ ਅਚਾਰ ਪਾਉਂਦਿਆਂ ਨੂੰ, ਆਪਾਂ ਪੰਜ ਛੇ ਵੈਰਾਈਟੀਆਂ ਵੀ ਬੀਜ ਬੀਜ ਕੇ ਦੇਖ ਲਈਆਂ ਅਲੱਗ-ਅਲੱਗ ਵੀ ਕਿਹੜੀ ਦਾ ਵਧੀਆ ਰਿਜ਼ਲਟ ਮਿਲਦਾ। ਵੈਰਾਈਟੀਆਂ ਸਿੰਜੈਂਟਾ ਦੀ ਬੀਜੀਆਂ ਤੇ ਹੋਰ ਕੰਪਨੀ ਦੀ ਵੀ, ਰਾਸੀ ਦੇ ਵੀ ਬੀਜੀਆਂ, ਪਾਇਨੀਅਰ ਦੀ ਵੀ ਆਪਾਂ ਵੈਰਾਈਟੀਆਂ ਬੀਜੀਆਂ, ਪਰ ਬੈਸਟ ਆਪਣੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਇੱਕ ਵੈਰਾਈਟੀ ਸੀ ਪਾਇਨੀਅਰ ਦੀ ਅਠਾਰਾਂ ਚੁਤਾਲੀ। ਆਪਾਂ ਸਾਰੇ ਭਰਾ ਜਾਣਦੇ ਹਾਂ, ਵੱਡੇ ਫਾਰਮ ਵਾਲੇ ਵੀ ਅਠਾਰਾਂ ਚੁਤਾਲੀ ਨੂੰ ਮਤਲਬ ਅਚਾਰ ਪਾਉਂਦੇ ਨੇ, ਜਾਂ ਜਿਵੇਂ ਆਲੂ ਵਾਲੇ ਭਰਾ ਹੁੰਦੇ ਨੇ। ਅਸਲ ਦੇ ਵਿੱਚ ਅਚਾਰ ਪਾਉਣ ਲਈ ਕੋਈ ਮੱਕੀ ਲੈਦੀ ਨਹੀਂ ਹੁੰਦੀ। ਜਿਹੜੀ ਵੈਰਾਈਟੀ, ਜਿਹੜੀ ਮੱਕੀ ਦੀ ਵੈਰਾਈਟੀ ਚੰਗੀ ਤਰ੍ਹਾਂ ਪੱਕਦੀ ਹੈ, ਜਿਹੜੀ ਆਪਾਂ ਪਕਾਉਣ ਵਾਸਤੇ ਮੱਕੀ ਲਾਉਣੇ ਆ, ਉਹ ਕਿਉਂ? ਕਿਉਂਕਿ ਜਿਹੜੀ ਪਕਾਉਣ ਵਾਸਤੇ ਮੱਕੀ ਹੁੰਦੀ ਹੈ, ਉਹਦਾ ਦਾਣੇ ਦਾ ਝਾੜ ਬਹੁਤ ਵਧੀਆ ਹੁੰਦਾ, ਉਸੇ ਹੀ ਮੱਕੀ ਦਾ ਅਚਾਰ ਪੈਣਾ। ਇੱਕ ਦੂਜੇ ਨੰਬਰ ਤੇ ਜੇ ਤੁਹਾਨੂੰ ਕੋਈ ਕਹਿੰਦਾ ਵੀ ਸੱਤਰ ਪਝੱਤਰ ਦਿਨਾਂ ਦੀ ਮੱਕੀ ਅਚਾਰ ਪਾਉਣ ਵਾਲੀ ਹੋ ਜਾਂਦੀ ਆ, ਵੀ ਸਾਡਾ ਬੀਜ ਬੀਜ ਲਓ ਜਾਂ ਸਾਡਾ ਬੀਜ ਲਓ, ਸੱਤਰ ਪਝੱਤਰ ਦਿਨਾਂ ਦੀ ਮੱਕੀ ਅਚਾਰ ਪਾਉਣ ਵਾਲੀ ਕੋਈ ਨਹੀਂ ਹੁੰਦੀ। ਕੋਈ ਵੀ ਬੀਜ ਹੈ, ਮੈਨੂੰ ਉਹ ਬੰਦਾ ਸਾਬਤ ਕਰ ਦੇ ਵੀ ਪਝੱਤਰ ਦਿਨਾਂ ਦੇ ਅਚਾਰ ਪੈਂਦਾ। ਪਝੱਤਰ ਦਿਨਾਂ ਤੇ ਕਿਸੇ ਵੀ ਵੈਰਾਈਟੀ ਦਾ ਅਚਾਰ ਨਹੀਂ ਪੈਂਦਾ। ਜੇ ਸਹੀ ਅਚਾਰ ਪਾਉਣ ਦੀ ਸਟੇਜ ਆਉਂਦੀ ਹੈ ਆਪਣੇ ਪਚਾਸੀਵੇਂ ਤੋਂ ਨੱਬੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਉਹ ਸਹੀ ਜਿਹੜਾ ਉਹ ਪੈਂਦਾ, ਅਚਾਰ ਪੈਂਦਾ ਗਾ ਮੱਕੀ ਦਾ, ਤਾਂ ਤੁਸੀਂ ਉਹ ਪਾ ਸਕਦੇ ਹੋ ਉਹਨੂੰ। ਇਹ ਨਹੀਂ ਹੈਗਾ ਵੀ ਪਝੱਤਰ ਦਿਨਾਂ ਤੇ ਪਾ ਕੇ ਆਪਾਂ ਸਸਤੇ ਵੀ ਬੀਜ ਲੈਂਦੇ ਹਾਂ, ਕਈ ਵਾਰੀ ਹਜ਼ਾਰ ਦੋ ਹਜ਼ਾਰ ਪਿੱਛੇ ਮੁੜ ਕੇ ਸਾਰਾ ਨੁਕਸਾਨ ਹੁੰਦਾ, ਟੈਂਪਰੇਚਰ ਵੱਧ ਜਾਂਦਾ, ਉੱਥੇ ਦਾਣਾ ਵੀ ਨਹੀਂ ਪੈਂਦਾ। ਸੋ ਭਰਾਵੋ, ਜਦੋਂ ਵੀ ਵੈਰਾਈਟੀ ਬੀਜਣੀ ਆ, ਤੁਸੀਂ ਧਿਆਨ ਤੇ ਰੱਖ ਕੇ ਬੀਜੋ, ਉਹ ਵੈਰਾਈਟੀ ਬੀਜੋ ਜਿਹੜੀ ਚੰਗੀ ਆ, ਜਿਹਨੂੰ ਦਾਣਾ ਪਊਗਾ। ਹੁਣ ਮੰਨ ਲਓ ਗਿਆਰਾਂ ਗਿਆਰਾਂ ਫੁੱਟ ਦੀ ਮੱਕੀ ਹੋ ਗਈ, ਜੇ ਛੱਲੀ ਦੇ ਵਿੱਚ ਦਾਣੇ ਹੀ ਹੈ ਨਹੀਂ, ਤਾਂ ਉਹ ਚੀਜ਼ ਤੋਂ ਆਪਾਂ ਕੀ ਕਰਾਉਣਾ? ਫਿਰ ਕਈ ਭਰਾ ਕੱਚੇ ਉਸ ਨੂੰ ਉਹ ਕਰ ਦਿੰਦੇ ਹੁੰਦੇ ਨੇ, ਉਹਦੀ ਵੀ ਅਲੱਗ ਵੀਡੀਓ ਕਰਾਂਗੇ ਜਦੋਂ ਮੱਕੀ ਦਾ ਸੀਜ਼ਨ ਆਊਗਾ। ਅੱਜ ਗੱਲ ਕਰਦੇ ਹਾਂ ਵੈਰਾਈਟੀ ਦੀ। ਤਾਂ ਚਾਰ ਪੰਜ ਸਾਲਾਂ ਤੋਂ ਆਪਾਂ ਚਾਰ ਪੰਜ ਵੈਰਾਈਟੀਆਂ ਨੂੰ ਦੇਖ ਲਿਆ, ਪਰ ਜੋ ਸਭ ਤੋਂ ਬੈਸਟ ਆਪਾਂ ਨੂੰ ਰਿਜ਼ਲਟ, ਜਿੱਦਾਂ ਅਠਾਰਾਂ ਚੁਤਾਲੀ ਆ, ਲੰਮੇ ਸਮੇਂ ਤੋਂ ਪਾਇਨੀਅਰ ਦੀ ਚੱਲਦੀ ਆ ਰਹੀ ਹੈ, ਵਧੀਆ ਰਿਜ਼ਲਟ ਆ, ਕੋਈ ਮਾੜੀ ਨਹੀਂ ਹੈਗੀ। ਜਿਹੜੇ ਭਰਾਵਾਂ ਨੇ ਅਠਾਰਾਂ ਚੁਤਾਲੀ ਹੁਣ ਤੱਕ ਨਹੀਂ ਬੀਜੀ, ਤਾਂ ਅਠਾਰਾਂ ਚੁਤਾਲੀ ਵੀ ਤੁਸੀਂ ਬੀਜ ਕੇ ਦੇਖੋ, ਤੁਹਾਨੂੰ ਬੈਸਟ ਰਿਜ਼ਲਟ ਮਿਲੂ।
ਪਰ ਜਿਨ੍ਹਾਂ ਨੇ ਅਠਾਰਾਂ ਚੁਤਾਲੀ ਬੀਜ ਲਈ ਜਾਂ ਹੋਰ ਚੰਗੇ ਬੀਜ ਬੀਜ ਲਏ, ਤਾਂ ਉਹਨਾਂ ਲਈ ਇੱਕ ਦੋ ਵੈਰਾਈਟੀ ਹੋਰ ਦੱਸਦੇ ਆਪਾਂ। ਪਿਛਲੇ ਵਾਰ ਆਪਣੇ ਕੋਲੇ ਕੁਛ ਕੁ ਵਾਹਣ ਅਠਾਰਾਂ ਚੁਤਾਲੀ ਹੇਠ ਸੀ, ਦੋ ਹੀ ਬੀਜ ਲਾਏ ਸੀ, ਕੁਛ ਕੁ ਅਠਾਰਾਂ ਨੱਬੇ ਹੇਠ ਸੀ। ਇਹ ਜਿਹੜੀ ਅਠਾਰਾਂ ਨੱਬੇ ਹੈ ਵੀ ਪਾਇਨੀਅਰ ਦੀ ਵੈਰਾਈਟੀ ਆ। ਇੱਕ ਵੀ ਹੋਰ ਹੈ ਨਾ, ਤਾਂ ਪਿਛਲੀ ਵਾਰ ਜਿਹਦੀ ਡੁਪਲੀਕੇਸੀ ਬਹੁਤ ਹੋਈ ਆ, ਉਹ ਅਠਾਰਾਂ ਨੜਿਨਵੇਂ ਬੀ ਹੈ। ਉਹ ਜਦੋਂ ਵੀ ਤੁਸੀਂ ਪਾਇਨੀਅਰ ਦਾ ਬੀ ਲੈਣਾ, ਸੀਜ਼ਨ ਤੋਂ ਵੀਹ ਦਿਨ ਪੱਚੀ ਦਿਨ ਪਹਿਲਾਂ ਲੈ ਕੇ ਰੱਖ ਲਓ, ਰੇਟ ਵੀ ਸੌ ਦੋ ਸੌ ਰੁਪਏ ਥੈਲੀ ਮਗਰ ਘੱਟ ਹੁੰਦਾ। ਦੂਜੇ ਨੰਬਰ ਤੇ ਬਿੱਲ ਉਹ ਬੰਦੇ ਤੋਂ ਲਓ ਜਿਹੜਾ ਪੱਕਾ ਜੀ ਐਸ ਟੀ ਵਾਲਾ ਬਿੱਲ ਕੱਟ ਕੇ ਦਿੰਦਾ ਆਪਣੀ ਫਰਮ ਦਾ, ਆਪਣੀ ਦੁਕਾਨ ਦਾ, ਕਿਉਂਕਿ ਮੁੜ ਕੇ ਮੰਨ ਲਓ ਤੁਸੀਂ ਬੀਜ ਬੀਜ ਦਿੰਦੇ ਆ। ਹੁਣ ਜਿਵੇਂ ਪਿਛਲੀ ਵਾਰੀ ਮਲੇਰਕੋਟਲਾ ਇੱਧਰ ਅਹਿਮਦਗੜ੍ਹ ਪੰਜ ਲੱਖ ਦਾ ਅਠਾਰਾਂ ਨੜਿਨਵੇਂ ਦਾ ਡੁਪਲੀਕੇਟ ਬੀਜ ਫੜਿਆ ਗਿਆ ਸੀ, ਤੁਸੀਂ ਲਾ ਲਓ ਬੰਦੇ ਨੇ ਵੇਚਤਾ ਸੀ ਉਹ, ਇੰਨਾ ਕੁ ਜ਼ਿਆਦਾ ਨੁਕਸਾਨ ਸੀਗਾ ਡੁਪਲੀਕੇਟ ਸੀ। ਜਦੋਂ ਹੁਣ ਮੰਨ ਲਓ ਜੇ ਤੁਹਾਨੂੰ ਅਠਾਰਾਂ ਨੜਿਨਵੇਂ ਨਹੀਂ ਮਿਲਦੀ ਤਾਂ ਤੁਸੀਂ ਅਠਾਰਾਂ ਨੱਬੇ ਬੀਜ ਦਿਓ। ਇਹ ਨਹੀਂ ਹੈਗਾ ਉੱਥੇ ਆਪਾਂ ਵੀ ਨਵੇਂ ਬੀਜ ਦੇ ਚੱਕਰ ਦੇ ਵਿੱਚ ਆਪਾਂ ਆਪਣੀ ਸਾਰੀ ਜਿਹੜੀ ਮਿਹਨਤ ਆ ਉਹ ਖਰਾਬ ਕਰ ਲਈਏ। ਤਾਂ ਦੋ ਵੀ ਮੈਂ ਰਿਕਮੈਂਡ ਕਰੂੰਗਾ, ਜਿਹੜੇ ਭਰਾਵਾਂ ਨੇ ਨਹੀਂ ਬੀਜੇ ਤਾਂ ਤੁਸੀਂ ਜ਼ਰੂਰ ਬੀਜਿਓ। ਆਪਾਂ ਵੀ ਇਸ ਵਾਰ ਕੋਸ਼ਿਸ਼ ਕਰਾਂਗੇ ਵੀ ਸਾਰਾ ਅਠਾਰਾਂ ਨੜਿਨਵੇਂ ਬੀਜੀਏ। ਆਪਾਂ ਲਵਾਂਗੇ ਹੁਣੀ ਦਸ ਕੁ ਦਿਨਾਂ ਨੂੰ। ਹੁਣ ਮਾਰਕੀਟ ਦੇ ਵਿੱਚ ਆਲੂ ਵਾਲੇ ਜਿੱਥੇ ਆਲੂ ਲੱਗਦੇ ਆ ਜਾਂ ਟਮਾਟਰ ਲੱਗ ਮਟਰ ਲੱਗਦੇ ਸੀ, ਉੱਥੇ ਮਟਰ ਵਾਲੇ ਥਾਂ 'ਚ ਵੀ ਮੱਕੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਕਈ ਥਾਵਾਂ ਦੇ ਵਿੱਚ ਪਾਇਨੀਅਰ ਦਾ ਜਿਹੜਾ ਬੀਜ ਆ ਉਹ ਸਪਲਾਈ ਦੇ ਵਿੱਚ ਆ ਗਿਆ। ਤਾਂ ਭਰਾਵੋ, ਮੇਰੇ ਕਹਿਣ ਤੇ ਤੁਸੀਂ ਇੱਕ ਵਾਰ ਦੋ ਬੀਜ ਮੈਂ ਤੁਹਾਨੂੰ ਦੱਸੂਗਾ। ਅਠਾਰਾਂ ਚੁਤਾਲੀ ਵੀ ਤੁਸੀਂ ਲਾ ਸਕਦੇ ਹੋ ਜਿਹੜੇ ਭਰਾਵਾਂ ਨੇ ਅਠਾਰਾਂ ਚੁਤਾਲੀ ਅਜੇ ਤੱਕ ਨਹੀਂ ਲਾਇਆ। ਜੇ ਅਠਾਰਾਂ ਚੁਤਾਲੀ ਤੁਸੀਂ ਲਾਇਆ ਤਾਂ ਹੁਣ ਤੁਸੀਂ ਇੱਕ ਅਠਾਰਾਂ ਨੱਬੇ, ਇੱਕ ਅਠਾਰਾਂ ਨੜਿਨਵੇਂ। ਪਿਛਲੀ ਵਾਰ ਆਪਣੇ ਕੋਲੇ ਪੰਜ ਕੁ ਛੇ ਕੁ ਕਿੱਲੇ ਅਠਾਰਾਂ ਚੁਤਾਲੀ ਦੇ ਸੀ, ਦੋ ਕੁ ਕਿੱਲੇ ਆਪਣੇ ਕੋਲ ਅਠਾਰਾਂ ਨੱਬੇ ਦੇ ਸੀ। ਤਾਂ ਜਿਹੜਾ ਐਂਡ ਤੇ ਚਾਰ ਆਪਾਂ ਅਠਾਰਾਂ ਨੱਬੇ ਦਾ ਪਾਇਆ, ਅਠਾਰਾਂ ਚੁਤਾਲੀ ਦੇ ਵਿੱਚ ਵੀ ਪੂਰਾ ਵਧੀਆ ਦਾਣਾ ਮੰਨਿਆ ਜਾਂਦਾ ਸੀ। ਪਿਛਲੀ ਵਾਰ ਕਿੰਨੀ ਜ਼ਿਆਦਾ ਟੈਂਪਰੇਚਰ ਹਾਈ ਸੀ, ਚੰਗੇ ਚੰਗੀਆਂ ਮੱਕੀਆਂ ਨੂੰ ਦਾਣਾ ਨਹੀਂ ਪਿਆ, ਪਰ ਆਪਣੀ ਮੱਕੀ ਦੇ ਵਿੱਚ ਫਿਰ ਵੀ ਬਹੁਤ ਵਧੀਆ ਕੁਆਂਟੀਟੀ ਦੇ ਵਿੱਚ ਜਿਹੜਾ ਦਾਣਾ ਪਿਆ ਉਹ। ਪਰ ਜੋ ਅਠਾਰਾਂ ਨੱਬੇ ਦਾ ਦਾ ਰਿਜ਼ਲਟ ਸੀ, ਬਹੁਤ ਹੀ ਜ਼ਿਆਦਾ ਬੈਸਟ ਰਿਜ਼ਲਟ ਸੀ। ਅਠਾਰਾਂ ਨੜਿਨਵੇਂ ਪਿਛਲੀ ਵਾਰ ਆਪਾਂ ਤਾਂ ਨਹੀਂ ਲੈਤੀ ਕਿਉਂਕਿ ਡੁਪਲੀਕੇਸੀ ਬਹੁਤ ਸੀਗੀ, ਤਾਂ ਅਠਾਰਾਂ ਨੱਬੇ ਆਪਾਂ ਨੂੰ ਮਿਲ ਗਈ ਸੀ। ਤਾਂ ਜਦੋਂ ਆਪਾਂ ਐਂਡ ਤੇ ਦੋ ਕਿੱਲਿਆਂ ਦਾ ਚਾਰ ਪਾਇਆ, ਤਾਂ ਉਹ ਦੋ ਕਿੱਲਿਆਂ ਦਾ ਜਦੋਂ ਆਪਾਂ ਚਾਰ ਪਾਇਆ ਸੀ, ਆਪਾਂ ਨੂੰ ਇਦਾਂ ਲੱਗਦਾ ਸੀ, ਆਪਣੇ ਲੇਬਰ ਵਾਲੇ ਬੰਦੇ ਵੀ ਉਹ ਚੀਜ਼ ਨੂੰ ਮੰਨਦੇ ਸੀ ਵੀ ਇੰਨਾ ਜ਼ਿਆਦਾ ਦਾਣਾ ਮੱਕੀ ਦੇ ਵਿੱਚ, ਜਿਵੇਂ ਉੱਪਰ ਛਿੱਟਾ ਮਾਰਿਆ ਹੁੰਦਾ, ਇੰਨੀ ਕੁ ਜ਼ਿਆਦਾ ਮੱਕੀ ਸੀਗੀ। ਪ੍ਰੋਪਰ ਸਟੇਜ ਤੇ ਪਾਇਆ ਸੀ ਆਪਾਂ। ਅਠਾਰਾਂ ਨੱਬੇ ਦਾ ਬਹੁਤ ਹੀ ਤੁਹਾਨੂੰ ਬੈਸਟ ਰਿਜ਼ਲਟ ਮਿਲੂ। ਅਠਾਰਾਂ ਚੁਤਾਲੀ ਨਾਲੋਂ ਛੱਲੀ ਵੱਡੀ ਵੀ ਆ। ਛੱਲੀ ਕਦੇ ਨਾ ਕਿਹਾ ਕਰੋ ਵੀ ਛੱਲੀਆਂ ਤਿੰਨ ਲੱਗਣ ਜਾਂ ਦੋ ਲੱਗਣ, ਛੱਲੀ ਭਾਵੇਂ ਇੱਕ ਲੱਗ ਜੇ ਪਰ ਉਹਦੇ ਵਿੱਚ ਪੂਰੇ ਦਾਣੇ ਹੋਣ। ਜੇ ਛੱਲੀਆਂ ਦੋ ਲੱਗ ਗਈਆਂ, ਦਾਣੇ ਅੱਧੇ ਵੀ ਨਹੀਂ ਬਣਦੇ, ਉੱਥੇ ਵੀ ਕੋਈ ਗੁੱਲਾਂ ਦਾ ਫਾਇਦਾ ਨਹੀਂ ਆਪਾਂ ਨੂੰ। ਛੱਲੀ ਭਾਵੇਂ ਇੱਕ ਲੱਗ ਜੇ ਪਰ ਉੱਪਰ ਤੋਂ ਲੈ ਕੇ ਨੀਚੇ ਤੱਕ ਜੇ ਉਹ ਦਾਣਿਆਂ ਨਾਲ ਭਰੀ ਹੋਊਗੀ ਤਾਂ ਤੁਹਾਨੂੰ ਬੈਸਟ ਰਿਜ਼ਲਟ ਦੇਊਗੀ ਉਹ। ਤਾਂ ਅਠਾਰਾਂ ਨੱਬੇ ਵੈਰਾਈਟੀ ਦੀ ਜਿਹੜੀ ਛੱਲੀ ਸੀ, ਅਠਾਰਾਂ ਚੁਤਾਲੀ ਨਾਲੋਂ ਬਹੁਤ ਜ਼ਿਆਦਾ ਗੁਣਾ ਲੰਬੀ ਸੀ, ਚੌੜੀ ਸੀ ਤੇ ਦਾਣਾ ਬਹੁਤ ਜ਼ਿਆਦਾ ਵਧੀਆ ਸੀ। ਇਸ ਵਾਰ ਅਠਾਰਾਂ ਨੜਿਨਵੇਂ ਦਾ ਬੀਜ ਵੀ ਆਮ ਦੁਕਾਨਾਂ ਤੇ ਮਿਲ ਜਾਣਾ, ਪਰ ਲਿਓ ਪਹਿਲੀਆਂ ਦੇ ਵਿੱਚ, ਹੁਣੀ ਵੀ ਲੈ ਕੇ ਰੱਖ ਲਓ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ, ਕਿਉਂਕਿ ਜੇ ਮੌਕੇ ਤੇ ਲਵਾਂਗੇ ਫਿਰ ਰੇਟ ਵੀ ਵਧੂ, ਡੁਪਲੀਕੇਸੀ ਵੀ ਵਧੂ। ਤਾਂ ਇਹ ਦੋ ਬੀਜ ਜ਼ਰੂਰ ਬੀਜੋ ਜੇ ਤੁਸੀਂ ਅਚਾਰ ਪਾਉਣਾ। ਤਾਂ ਜਿਹੜੇ ਭਰਾਵਾਂ ਗਾਵਾਂ ਰੱਖਣ ਦੇ ਸ਼ੌਕੀਨ ਨੇ, ਭਾਵੇਂ ਦੋ ਦੋ ਚਾਰ ਚਾਰ ਘਰਾਂ ਦੇ ਵਿੱਚ ਗਾਵਾਂ ਨੇ, ਗਾਂ ਅਚਾਰ ਬਿਨਾਂ ਨਹੀਂ ਰੱਜਦੀ। ਜਿੱਡਾ ਮਰਜ਼ੀ ਹੈ ਤੁਸੀਂ ਸੰਨੀ ਜਿੰਨੀ ਮਰਜ਼ੀ ਕਰ ਲਓ, ਫੀਡ ਪਾ ਲਓ, ਗਾਂ ਨੂੰ ਅਚਾਰ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪੰਜਾਹ ਸੱਠ ਕਿਲੋ ਰਾਸ਼ਨ ਦਿਨ ਦਾ ਕਿਸੇ ਗੱਲ ਤੱਕ ਹੀ ਪੂਰਾ ਹੁੰਦਾ ਹੈ, ਤਾਂ ਉਹਦੇ 'ਚ ਪੱਚੀ ਤੀਹ ਕਿਲੋ ਗਾਂ ਅਚਾਰ ਵੀ ਖਾ ਜਾਂਦੀ ਹੈ। ਤਾਂ ਜਿਹੜੇ ਭਰਾ ਗਾਈਆਂ ਰੱਖਦੇ ਨੇ, ਅਚਾਰ ਜ਼ਰੂਰ ਪਾਇਆ ਕਰੋ। ਨਾਲ ਨਾਲ ਜਿਵੇਂ ਮਿਲ ਮਿਕਸਚਰ ਹੋ ਗਿਆ, ਟੌਕਸਿਨ ਬਾਈਂਡਰ ਹੋ ਗਿਆ, ਫੀਡਾਂ ਹੋ ਗਈਆਂ, ਉਹ ਚੀਜ਼ਾਂ ਵੀ ਨਾਲ ਦੇਣੀਆਂ। ਤਾਂ ਗਾਂ ਨੂੰ ਬਹੁਤ ਘੱਟ ਗਾਂ ਇਫੈਕਟ ਕਰਦਾ ਅਚਾਰ, ਪਰ ਜੇ ਮੱਝਾਂ ਨੂੰ ਤੁਸੀਂ ਨਿਰਾ ਪਾਓਗੇ ਉਹ ਆਪਾਂ ਨੂੰ ਵੀ ਪਤਾ ਖਰਾਬ ਕਰ ਦੂ, ਤਾਂ ਉਹ ਚੀਜ਼ ਤੋਂ ਗੁਰਹੇਜ਼ ਕਰਿਓ ਥੋੜਾ ਜਿਹਾ।
ਤੇ ਲਾਸਟ ਤੇ ਮੈਂ ਦੁਬਾਰੇ ਫਿਰ ਗੱਲ ਰਿਪੀਟ ਕਰੂੰਗਾ, ਦੋ ਵੈਰਾਈਟੀਆਂ ਤੁਸੀਂ ਬੀਜਿਓ, ਤਿੰਨ ਅਠਾਰਾਂ ਚੁਤਾਲੀ ਬੀਜ ਸਕਦੇ ਹੋ ਜਿਹੜੇ ਭਰਾਵਾਂ ਨਹੀਂ ਬੀਜੀ, ਅਠਾਰਾਂ ਨੱਬੇ ਤੇ ਅਠਾਰਾਂ ਨੜਿਨਵੇਂ, ਦੋਨਾਂ ਚੋਂ ਜਿਹੜੀ ਵੀ ਵੈਰਾਈਟੀ ਦਾ ਤੁਹਾਨੂੰ ਬੀਜ ਮਿਲ ਗਿਆ ਇਹਨੂੰ ਜ਼ਰੂਰ ਬੀਜੋ ਆਪਣੇ। ਦੂਜੇ ਨੰਬਰ ਤੇ ਜਿਹੜਾ ਸੀਡ ਰੇਟ ਦੀ ਗੱਲ ਆਉਂਦੀ ਆ, ਬੀਜ ਦੇ ਆਪਾਂ ਕਿੰਨੀ ਮਾਤਰਾ ਪਾਉਣਾ, ਭਰਾ ਨੌ ਨੌ ਦਸ ਦਸ ਕਿਲੋ ਪਾਉਂਦੇ ਨੇ, ਅੱਠ ਕਿਲੋ ਤੋਂ ਕਦੇ ਵੀ ਬੀਜ ਵੱਧ ਨਾ ਪਾਓ, ਕਿਉਂਕਿ ਜਦੋਂ ਸੀਡ ਰੇਟ ਨਿਕਲਦਾ ਅਲੱਗ-ਅਲੱਗ ਸੀਡ ਰੇਟ ਤੇ ਟਰਾਇਲ ਲਾ ਕੇ ਫਿਰ ਸੀਡ ਨਿਰਧਾਰਤ ਹੁੰਦਾ ਹੈ। ਅੱਠ ਕਿਲੋ ਬੀਜ ਤੇ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੂ, ਪ੍ਰੋਪਰ ਸਪੇਸਿੰਗ ਮਿਲੂ, ਜ਼ਿਆਦਾ ਟਾਂਡਾ ਮੋਟਾ ਨਹੀਂ ਮਿਲਦਾ, ਜ਼ਿਆਦਾ ਪਤਲਾ ਨਹੀਂ ਹੁੰਦਾ, ਉਹ ਪ੍ਰੋਪਰ ਪੱਤਿਆਂ ਦੀ ਚੌੜਾਈ ਰਹਿਣੀ ਆ। ਦੂਜੇ ਨੰਬਰ ਤੇ ਜਿਹੜਾ ਬੀਜ ਮਸ਼ੀਨ ਨਾਲ ਬੀਜਣਾ, ਨਿਊਮੈਟਿਕ ਪਲਾਂਟਰ ਨਾਲ ਬੀਜੋ, ਜਿਹੜੇ ਆਪਣੇ ਹਵਾ ਵਾਲੇ ਪਲਾਂਟਰ ਕਹਿੰਦੇ ਆ, ਕਿਉਂਕਿ ਉਹਨੇ ਪੂਰਾ ਹਵਾ ਨਾਲ ਪਲਾਂਟਰ ਉਨੇ ਉਨੇ ਇੰਚ ਤੇ ਮਿਣ ਕੇ ਸਿੱਟਣਾ ਹੁੰਦਾ ਉੱਥੇ, ਪਰ ਇਹ ਨਹੀਂ ਹੈਗਾ ਵੀ ਦੋ ਦਾਣੇ ਤਿੰਨ ਦਾਣੇ ਕਿਤੇ ਡਿੱਗ ਪੈਣਗੇ, ਫਿਰ ਜ਼ਿਆਦਾ ਕੰਪੀਟੀਸ਼ਨ ਨਹੀਂ ਵੱਧਦਾ। ਹਵਾ ਵਾਲੇ ਪਲਾਂਟਰ ਨਾਲ ਬੀਜਿਓ, ਅੱਠ ਕਿਲੋ ਬੀਜ ਪਾਇਓ, ਅਠਾਰਾਂ ਨੱਬੇ ਅਠਾਰਾਂ ਨੜਿਨਵੇਂ ਬੀਜ ਲਓ, ਜਿਹੜੇ ਭਰਾਵਾਂ ਨਹੀਂ ਬੀਜਿਓ ਅਠਾਰਾਂ ਚੁਤਾਲੀ ਬੀਜ ਲਓ। ਤਾਂ ਇਹ ਵੈਰਾਈਟੀਆਂ ਬੀਜੋ, ਜਿੰਨਾ ਦਾਣਾ ਹੋਊ ਫੇਰ ਹੀ ਅਚਾਰ ਪਾਉਣ ਦਾ ਫਾਇਦਾ, ਟਾਂਡਿਆਂ ਨੂੰ ਲਤੜ ਕੇ ਜਾਂ ਇਕੱਲੇ ਟਾਂਡੇ ਦਾ ਅਚਾਰ ਪਾਉਣ ਦਾ ਕੋਈ ਫਾਇਦਾ ਨਹੀਂ। ਧੰਨਵਾਦ ਜੀ।